ਹਾਂਜੀ ਬਾਬਿਓ, ਫੇਰ ਆਂਹਦੇ ਧਕੇਲਾ ਬੋਲਦਾ। ਜਿਹੜੀ ਬੀਬੀ ਥਾਰ ਵਾਲੀ ਨਸ਼ਾ ਵੇਚਦੀ ਫੜੀ ਗਈ ਸੀ, ਉਹਨੂੰ ਅੱਜ ਜ਼ਮਾਨਤ ਵੀ ਮਿਲ ਗਈ, ਵੇਖ ਲਓ ਤੁਸੀਂ। ਤੇ ਜਿਹੜਾ ਨਸ਼ੇ ਤੋਂ ਰਹਿਤ ਕਰਦਾ ਸੀ ਨੌਜਵਾਨਾਂ ਨੂੰ, ਆਂਹਦਾ ਵੀ ਨਸ਼ੇ ਨੂੰ ਹੱਥ ਨਾ ਲਾਇਆ ਜੇ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਹੈਂ, ਤੇ ਉਹ ਉਸ ਬੰਦੇ ਦੇ ਉੱਤੇ ਤੀਜੀ ਵਾਰੀ NSA ਲਾਤੀ ਆ ਤੇ 2700-2800 ਕਿਲੋਮੀਟਰ ਦੂਰ ਜਾ ਕੇ ਡਿਬਰੂਗੜ੍ਹ ਸੁੱਟਿਆ ਹੋਇਆ। ਹੁਣ ਕੀ ਬੋਲਣਾ, ਦੱਸੋ ਤੁਸੀਂ। ਹਾਂਜੀ ਬਾਬਿਓ, ਫੇਰ ਆਂਹਦੇ ਧਕੇਲਾ ਬੋਲਦਾ। ਜਿਹੜੀ ਬੀਬੀ ਥਾਰ ਵਾਲੀ ਨਸ਼ਾ ਵੇਚਦੀ ਫੜੀ ਗਈ ਸੀ, ਉਹਨੂੰ ਅੱਜ ਜ਼ਮਾਨਤ ਵੀ ਮਿਲ ਗਈ, ਵੇਖ ਲਓ ਤੁਸੀਂ। ਤੇ ਜਿਹੜਾ ਨਸ਼ੇ ਤੋਂ ਰਹਿਤ ਕਰਦਾ ਸੀ ਨੌਜਵਾਨਾਂ ਨੂੰ, ਆਂਹਦਾ ਵੀ ਨਸ਼ੇ ਨੂੰ ਹੱਥ ਨਾ ਲਾਇਆ ਜੇ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਹੈਂ, ਤੇ ਉਹ ਉਸ ਬੰਦੇ ਦੇ ਉੱਤੇ ਤੀਜੀ ਵਾਰੀ NSA ਲਾਤੀ ਆ ਤੇ 2700-2800 ਕਿਲੋਮੀਟਰ ਦੂਰ ਜਾ ਕੇ ਡਿਬਰੂਗੜ੍ਹ ਸੁੱਟਿਆ ਹੋਇਆ। ਹੁਣ ਕੀ ਬੋਲਣਾ, ਦੱਸੋ ਤੁਸੀਂ। ਹਾਂਜੀ ਬਾਬਿਓ, ਫੇਰ ਆਂਹਦੇ ਧਕੇਲਾ ਬੋਲਦਾ। ਜਿਹੜੀ ਬੀਬੀ ਥਾਰ ਵਾਲੀ ਨਸ਼ਾ ਵੇਚਦੀ ਫੜੀ ਗਈ ਸੀ, ਉਹਨੂੰ ਅੱਜ ਜ਼ਮਾਨਤ ਵੀ ਮਿਲ ਗਈ, ਵੇਖ ਲਓ ਤੁਸੀਂ। ਤੇ ਜਿਹੜਾ ਨਸ਼ੇ ਤੋਂ ਰਹਿਤ ਕਰਦਾ ਸੀ ਨੌਜਵਾਨਾਂ ਨੂੰ, ਆਂਹਦਾ ਵੀ ਨਸ਼ੇ ਨੂੰ ਹੱਥ ਨਾ ਲਾਇਆ ਜੇ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਹੈਂ, ਤੇ ਉਹ ਉਸ ਬੰਦੇ ਦੇ ਉੱਤੇ ਤੀਜੀ ਵਾਰੀ NSA ਲਾਤੀ ਆ ਤੇ 2700-2800 ਕਿਲੋਮੀਟਰ ਦੂਰ ਜਾ ਕੇ ਡਿਬਰੂਗੜ੍ਹ ਸੁੱਟਿਆ ਹੋਇਆ। ਹੁਣ ਕੀ ਬੋਲਣਾ, ਦੱਸੋ ਤੁਸੀਂ। ਹਾਂਜੀ ਬਾਬਿਓ, ਫੇਰ ਆਂਹਦੇ ਧਕੇਲਾ ਬੋਲਦਾ। ਜਿਹੜੀ ਬੀਬੀ ਥਾਰ ਵਾਲੀ ਨਸ਼ਾ ਵੇਚਦੀ ਫੜੀ ਗਈ ਸੀ, ਉਹਨੂੰ ਅੱਜ ਜ਼ਮਾਨਤ ਵੀ ਮਿਲ ਗਈ, ਵੇਖ ਲਓ ਤੁਸੀਂ। ਤੇ ਜਿਹੜਾ ਨਸ਼ੇ ਤੋਂ ਰਹਿਤ ਕਰਦਾ ਸੀ ਨੌਜਵਾਨਾਂ ਨੂੰ, ਆਂਹਦਾ ਵੀ ਨਸ਼ੇ ਨੂੰ ਹੱਥ ਨਾ ਲਾਇਆ ਜੇ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਹੈਂ, ਤੇ ਉਹ ਉਸ ਬੰਦੇ ਦੇ ਉੱਤੇ ਤੀਜੀ ਵਾਰੀ NSA ਲਾਤੀ ਆ ਤੇ 2700-2800 ਕਿਲੋਮੀਟਰ ਦੂਰ ਜਾ ਕੇ ਡਿਬਰੂਗੜ੍ਹ ਸੁੱਟਿਆ ਹੋਇਆ। ਹੁਣ ਕੀ ਬੋਲਣਾ, ਦੱਸੋ ਤੁਸੀਂ। ਹਾਂਜੀ ਬਾਬਿਓ, ਫੇਰ ਆਂਹਦੇ ਧਕੇਲਾ ਬੋਲਦਾ। ਜਿਹੜੀ ਬੀਬੀ ਥਾਰ ਵਾਲੀ ਨਸ਼ਾ ਵੇਚਦੀ ਫੜੀ ਗਈ ਸੀ, ਉਹਨੂੰ ਅੱਜ ਜ਼ਮਾਨਤ ਵੀ ਮਿਲ ਗਈ, ਵੇਖ ਲਓ ਤੁਸੀਂ। ਤੇ ਜਿਹੜਾ ਨਸ਼ੇ ਤੋਂ ਰਹਿਤ ਕਰਦਾ ਸੀ ਨੌਜਵਾਨਾਂ ਨੂੰ, ਆਂਹਦਾ ਵੀ ਨਸ਼ੇ ਨੂੰ ਹੱਥ ਨਾ ਲਾਇਆ ਜੇ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਹੈਂ, ਤੇ ਉਹ ਉਸ ਬੰਦੇ ਦੇ ਉੱਤੇ ਤੀਜੀ ਵਾਰੀ NSA ਲਾਤੀ ਆ ਤੇ 2700-2800 ਕਿਲੋਮੀਟਰ ਦੂਰ ਜਾ ਕੇ ਡਿਬਰੂਗੜ੍ਹ ਸੁੱਟਿਆ ਹੋਇਆ। ਹੁਣ ਕੀ ਬੋਲਣਾ, ਦੱਸੋ ਤੁਸੀਂ। ਹਾਂਜੀ ਬਾਬਿਓ, ਫੇਰ ਆਂਹਦੇ ਧਕੇਲਾ ਬੋਲਦਾ। ਜਿਹੜੀ ਬੀਬੀ ਥਾਰ ਵਾਲੀ ਨਸ਼ਾ ਵੇਚਦੀ ਫੜੀ ਗਈ ਸੀ, ਉਹਨੂੰ ਅੱਜ ਜ਼ਮਾਨਤ ਵੀ ਮਿਲ ਗਈ, ਵੇਖ ਲਓ ਤੁਸੀਂ। ਤੇ ਜਿਹੜਾ ਨਸ਼ੇ ਤੋਂ ਰਹਿਤ ਕਰਦਾ ਸੀ ਨੌਜਵਾਨਾਂ ਨੂੰ, ਆਂਹਦਾ ਵੀ ਨਸ਼ੇ ਨੂੰ ਹੱਥ ਨਾ ਲਾਇਆ ਜੇ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਹੈਂ, ਤੇ ਉਹ ਉਸ ਬੰਦੇ ਦੇ ਉੱਤੇ ਤੀਜੀ ਵਾਰੀ NSA ਲਾਤੀ ਆ ਤੇ 2700-2800 ਕਿਲੋਮੀਟਰ ਦੂਰ ਜਾ ਕੇ ਡਿਬਰੂਗੜ੍ਹ ਸੁੱਟਿਆ ਹੋਇਆ। ਹੁਣ ਕੀ ਬੋਲਣਾ, ਦੱਸੋ ਤੁਸੀਂ। ਹਾਂਜੀ ਬਾਬਿਓ, ਫੇਰ ਆਂਹਦੇ ਧਕੇਲਾ ਬੋਲਦਾ। ਜਿਹੜੀ ਬੀਬੀ ਥਾਰ ਵਾਲੀ ਨਸ਼ਾ ਵੇਚਦੀ ਫੜੀ ਗਈ ਸੀ, ਉਹਨੂੰ ਅੱਜ ਜ਼ਮਾਨਤ ਵੀ ਮਿਲ ਗਈ, ਵੇਖ ਲਓ ਤੁਸੀਂ। ਤੇ ਜਿਹੜਾ ਨਸ਼ੇ ਤੋਂ ਰਹਿਤ ਕਰਦਾ ਸੀ ਨੌਜਵਾਨਾਂ ਨੂੰ, ਆਂਦਾ ਵੀ ਨਸ਼ੇ ਨੂੰ ਹੱਥ ਨਾ ਲਾਇਆ ਜੇ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਹੈਂ, ਤੇ ਉਹ ਉਸ ਬੰਦੇ ਦੇ ਉੱਤੇ ਤੀਜੀ ਵਾਰੀ NSA ਲਾਤੀ ਆ ਤੇ 27-2800 ਕਿਲੋਮੀਟਰ ਦੂਰ ਜਾ ਕੇ ਡਿਬਰੂਗੜ੍ਹ ਸੁੱਟਿਆ ਹੋਇਆ। ਹੁਣ ਕੀ ਬੋਲਣਾ, ਦੱਸੋ ਤੁਸੀਂ।